ਬੜੇ ਦੁੱਖ ਝੱਲੇ ਇਸ ਇਲਾਕੇ ਨੇ ਮੈਂ ਉਦੋਂ ਛੋਟਾ ਹੁੰਦਾ ਸੀ ਨਵੇਂ-ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਐਹੋ ਜੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ-ਦੋ ਲਾਸ਼ਾਂ ਉੱਠੀਆਂ ਨੇ ਮੁੰਡਾ ਪੁਲਿਸ 'ਚ ਦੂਜਾ ਭਾਈ ਲਹਿਰ 'ਚ ਉਹਨਾਂ ਨੇ ਉਹ ਮਾਰਤਾ ਉਹਨਾਂ ਨੇ ਉਹ ਮਾਰਤਾ ਦੋ ਲਾਸ਼ਾਂ ਉੱਠੀਆਂ ਮਾਂ ਦੇ ਦਾ ਦੋ ਪੁੱਤ ਉੱਠੇ ਮਾਵਾ ਥੋੜੀ ਨਾ ਮਾਂ ਇੰਜੀਨੀਅਰ ਜਾਂਦੀ ਹੈ ਨਾ ਮਾਂ ਲੀਡਰ ਜਾਂਦੀ ਹੈ ਨਾ ਮਾਂ ਪੁਲਿਸ ਅਫਸਰ ਜਾਂਦੀ ਹੈ ਨਾ ਮਾਂ ਕੋਈ ਮਿਲੀਟੈਂਟ ਜਾਂ ਤਬਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ ਮਾਂ ਨਹੀਂ ਜਾਂਦੀ ਮਾਂ ਪੁੱਤ ਜਾਂਦੀ ਹੈ ਇਹ ਬਣਾਉਂਦੇ ਆ ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ ਇਹ ਬਣਾਉਂਦੇ ਰਹੇ ਆ ਇਹ ਆਪਦੇ ਵਾਸਤੇ ਵਰਤ ਕੇ ਮੁਰਕੇ ਛੱਡ ਦਿੰਦੇ ਸੀ ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ ਘਰ ਘਰ ਪਰਚੇ ਨੇ ਘਰ ਘਰ ਪਰਚੇ ਨੇ ਆ ਹੁਣ ਕਿਤੇ ਸਾਹ ਆਇਆ ਵੀ 3.5 ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ ਨਹੀਂ ਤਾਂ ਅਕਾਲੀਆਂ ਦੀ ਸਰਕਾਰ ਆ ਗਈ ਕਾਂਗਰਸੀ ਸਰਪੰਚ ਅੰਦਰ ਕਾਂਗਰਸੀ ਸਰਕਾਰ ਆ ਗਈ ਉਹ ਬਾਹਰ ਅਕਾਲੀ ਵਾਲੇ ਅੰਦਰ ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ ਹੁਣ ਤਾਂ ਨਹੀਂ ਹੋਇਆ ਨਾ ਕੋਈ ਸੱਚ ਦੱਸ ਦਿਓ ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ ਆਹੀ ਕੰਮਾਂ 'ਚ ਪੈ ਗਏ ਪੁਲਿਸ ਕੋਸ਼ਾ ਕਰਨ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ ਇਹਨੂੰ ਬਾਹਰ ਕਰ ਦਿਓ ਆ ਆਪਣਾ ਬੰਦਾ ਹੈ ਉਹਨਾਂ ਦਾ ਬੰਦਾ ਹੈ ਆਹ ਕਾ ਚੱਕਰਾਂ 'ਚ ਪੈ ਗਏ ਇਹ ਰਾਜਨੀਤਿਆ ਨੇ ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ ਕਿਸੇ ਨੇ ਸੜਕਾਂ ਦੀ ਗੱਲ ਕੀਤੀ ਕਿਸੇ ਨੇ ਸਕੂਲਾਂ ਦੀ ਗੱਲ ਕੀਤੀ ਕਿਸੇ ਨੇ ਹਸਪਤਾਲਾਂ ਦੀ ਕਾਲਜਾਂ ਦੀ ਯੂਨੀਵਰਸਿਟੀਆਂ ਦੀ ਗੱਲ ਕੀਤੀ ਨਾ ਹੁਣ ਇੱਧਰ ਨੂੰ ਲੱਗ ਜਾਓ ਜੀ ਹੁਣ ਇੱਧਰ ਨੂੰ ਲੱਗ ਜਾਓ ਜੀ ਬੜੀ ਮੁਸ਼ਕਲ ਨਾਲ ਗੱਡੀ ਲਈ ਤੇ ਚੜੀ ਐ ਟਾਈਮ ਤਾਂ ਲੱਗ ਗਿਆ 75 ਸਾਲਾਂ ਦਾ ਤਾਣਾ ਬਾਣਾ ਉਲਝਿਆ ਹੋਇਆ ਉਹਨੂੰ 2-3 ਸਾਲਾਂ ਚ ਸੁਲਝਾਉਣਾ ਮੁਸ਼ਕਲ ਹੁੰਦਾ ਪਰ ਜੇ ਕੋਸ਼ਿਸ਼ਾਂ ਕਰੀਏ ਜੇ ਨੀਅਤ ਸੱਚੀ ਹੋਵੇ ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ ਨੀਅਤ ਸੱਚੀ ਸੀ ਉਹਦੀ ਨਲਕਾ ਗੇੜਦੇ ਆਪਾਂ ਥੱਲੇ ਫਰਸ਼ ਹੁੰਦਾ ਪੱਥਰ ਦਾ ਉਹ ਬਾਰ-ਬਾਰ ਗੇੜਦੇ ਆਂ ਹਰ ਰੋਜ਼ ਗੇੜਦੇ ਆਂ ਇੱਕੋ ਧੁੰਚ ਲੱਗਿਆ ਰਹਿੰਦਾ ਨਲਕਾ ਉਹਦੀ ਧਾਰ ਇੱਕੋ ਜਗ੍ਹਾ ਤੇ ਪੈਂਦੀ ਰਹਿੰਦੀ ਐ ਪੱਥਰ ਦੇ ਵਿੱਚ ਟੋਆ ਪਾਉਂਦਾ ਉਹ ਪਾਣੀ ਐਸੇ ਗੱਲ ਤੇ ਚੱਲਣਾ ਪਊਗਾ ਆਪਾਂ ਨੂੰ ਇਹ ਛੇਤੀ ਛੇਤੀ ਇਹ ਰੱਸੀਆਂ ਜਲ ਗਈਆਂ ਬਾਟਮੀ ਹੋ ਜੇਗਾ ਇਹਨਾਂ ਦੇ ਜੇਪਾ ਸੱਪ ਮਾਰਦੇ ਆ ਨਾ ਆਪਾਂ ਪਿੰਡਾਂ ਵਾਲਿਆਂ ਬਾਹ ਪੈਂਦਾ ਰਹਿੰਦਾ ਖੇਤਾਂ 'ਚ ਸੱਪਾਂ ਨਾਲ ਹੁਣ ਥੋੜਾ ਜਿਹਾ ਘਟਿਆ ਹੋਇਆ ਕਿਉਂਕਿ ਦਿਨੇ ਬਿਜਲੀ ਆਉਣ ਲੱਗੀ ਨਹੀਂ ਤਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮੈਦੇ ਫਿਰਦੇ ਰਹਿੰਦੇ ਸੀ ਸੱਪ ਕਿਹੜੇ ਪਾਸੇ ਮਰਦਾ ਜੀ ਸਿਰ ਵਾਲੇ ਪਾਸੇ ਤੇ ਸਿਰ ਵੀ ਜਿੰਨਾ ਮਰਜੀ ਤੁਸੀਂ ਨੱਪ ਦਿਓ ਪਰ ਸੱਤ ਪੰਜ ਸੱਤ ਮਿੰਟ ਪੂਛਤਾ ਲਾਉਂਦੇ ਰਹਿੰਦਾ ਹੈ ਉਹਨੂੰ ਆਪਾਂ ਕਹਿੰਦੇ ਬਿਸ਼ਕੋਲਦਾ ਇਹ ਹਜੇ ਬਿਸ਼ਕੋਲ ਹੀ ਜਾਂਦੇ ਆ ਹਜੇ ਐ ਹੱਲੀ ਜਾਂਦੀ ਆ ਬਾਜ ਵੀ ਹੋਰਾਂ ਦੇ ਪੂਛਾਂ ਜਿੰਦਾਬਾਦ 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 11 ਨਵੰਬਰ ਨੂੰ ਝਾੜੂ ਵਾਲਾ ਬਟਨ ਦਬਾ ਦਿਓ ਪੂਛ ਜਿਹੜੀ ਐ ਐ ਕਰਦੀ ਐ ਐ ਖੜ ਜੂ ਤੋਂ ਬਾਅਦ ਫਿਰ ਟੋਆ ਪਟਕੇ ਦਬਾ ਦਿਓ ਬਸ ਉਦੋਂ ਬਾਅਦ ਤਾਂ ਫਿਰ ਢੋਆ ਪਟਕੇ ਦੱਬੀ ਦਿੰਨੇ ਆਪਾਂ नाग ਦੇਵਤਾ ਨੂੰ ਇਹ ਬਹੁਤ ਜ਼ਹਿਰੀਲੇ ਨੇ ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ ਇਹਨਾਂ ਨੇ ਸਾਡੇ ਮੁਕੱਦਸ ਸਥਾਨ ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ ਗੋਲੀਆਂ ਬਾਰੂਦ ਵਾੜਿਆ ਇਹਨਾਂ ਨੇ ਉਹ ਇੱਕ ਕਿਸੇ ਕਵੀ ਨੇ ਲਿਖਿਆ ਕਹਿੰਦਾ ਇਹ ਕਹਿ ਕੇ ਇੰਨਾ ਥੀ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ ਆ ਬੀਜੇਪੀ ਵਾਲੇ ਆ ਕਾਂਗਰਸ ਵਾਲੇ ਇਹਨਾਂ ਨੇ ਇੰਨਾਂ ਵਾਰੀ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ ਇਹ ਬੰਦਾ ਖਾ ਕੇ ਢ ਘਾਰ ਨਹੀਂ ਮਾਰਦੇ ਬਾਬਿਓ ਆਪਾਂ ਇੱਕ ਰੋਟੀ ਵੱਧ ਖਾ ਜੀਏ ਡਾਕਟਰ ਤੋਂ ਹਾਜਮੋਲੇ ਦੀ ਦਵਾਈ ਲੈਣੀ ਪੈਂਦੀ ਹੈ ਇਹ ਉਹ ਨੇ ਆਪਾਂ ਅੱਜ ਪਾਲ ਤਾਂ ਪਾਰਟੀਆਂ ਖਾਂਦੇ ਆ ਉਹ ਚਟਾਲੇ ਦੀ ਪਾਰਟੀ ਖਾ ਗਏ ਉਦਮਠਾਕਰੇ ਦੀ ਪਾਰਟੀ ਖਾ ਗਏ ਸ਼ਰਦ ਪਵਾਰ ਦੀ ਪਾਰਟੀ ਖਾ ਗਏ ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ ਇਹ ਸਰਾਲ ਐ ਸਾਹ ਪੀਂਦੇ ਪਤਾ ਨਹੀਂ ਲੱਗਣ ਦਿੰਦੇ ਹੁਣ ਗਾਲ ਚ ਪਾਈ ਬੈਠੇ ਆ ਬੁਲੇਟਾ ਨਤੀਸ਼ ਕੁਮਾਰ ਦੇ ਲੈ ਉਹਨੂੰ ਖਾਣ ਕੇ ਦੇਖੋ ਤੁਸੀਂ ਹੁਣ ਸੋ ਇਹਨਾਂ ਤੋਂ ਬਚਿਓ ਇਹ ਪਤਾ ਨਹੀਂ ਲੱਗਣ ਦਿੰਦੇ ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜ ਕੇ ਨਹੀਂ ਲੱਭਦਾ ਉਹ ਇੱਕ ਕੋਈ ਥੋੜੇ ਆਪ ਦੇ ਬੰਦਿਆਂ ਦੀ ਪਾਰਟੀ ਆਮ ਆਦਮੀ ਪਾਰਟੀ ਆਪਾਂ ਨੂੰ ਕੀ ਲੋੜ ਸੀ ਭਈ ਇੱਧਰ ਆਉਣ ਦੀ ਇਹਨਾਂ ਦਾ ਚੱਲੀ ਜਾਂਦੇ ਚੱਜ ਦੇ ਨਿਕਲੇ ਆਉਂਦੇ ਮੈਂ ਤਾਂ ਵਿਧਾਨ ਸਭਾ 'ਚ ਵੀ ਕਹਿੰਦਾ ਸੀ ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਲੋੜ ਕੀ ਸੀ ਇੱਥੇ ਆਉਣ ਦੀ ਅਜ ਤਾਂ ਆਪਦਾ ਆਪਦਾ ਕੰਮ ਕਰੀ ਜਾਂਦੇ ਸਾਰੇ ਫਿਰ ਅੱਕ ਕੇ ਆਇਆ ਨਾ ਮੱਛੀ ਪੱਥਰ ਚੱਟ ਕੇ ਮੁੜਦੀ ਐ ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਐ ਉਹ ਦੋ ਚਾਰ ਟੱਕਣਾ ਮਾਰ ਕੇ ਮੁੜਿਆ ਹੋਊਗੀ ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ